ਹਿੰਦੀ ਹੈ ਕਿ ਢਿੱਲੋਂ ਸਾਹਿਬ ਦੀ ਆਪ ਦੀ ਫੈਸਲਾ ਹੈ ਉਹ ਉਹਨਾਂ ਨੇ ਅਸੀਫਾ ਦਿੱਤਾ ਯਾਨੀ ਦਿੱਤਾ ਜਾਂ ਕਿਹੜੀ ਪਾਰਟੀ ਨੂੰ ਉਹਨਾਂ ਨੇ ਜਾਣ ਹੈ ਲੇਕਿਨ ਜਿਹੜੀਆਂ ਗੱਲਾਂ ਢਿੱਲੋਂ ਸਾਹਿਬ ਨੇ ਕੀਤੀਆਂ ਇੱਕ ਅੱਧੀ ਗੱਲ ਇਹ ਵੀ ਕਹੀ ਹੈ ਕਿ ਆਪਸ ਵਿੱਚ ਪਰਿਵਾਰ ਇਕੱਠਾ ਹੈ ਸੋ ਮੈਂ ਤਾਂ ਇਸ ਗੱਲ ਨੂੰ 2022 ਦੇ ਚੋਣਾਂ ਚ ਕਹੀ ਸੀ ਇਹ ਗੱਲ ਕੀ ਮਨਪ੍ਰੀਤ ਬਾਦਲ ਤੇ ਸੁਪੀਰ ਸਿੰਘ ਬਾਦਲ ਇਕੱਠੇ ਐ ਔਰ ਮਨਪ੍ਰੀਤ ਬਾਦਲ ਨੇ ਜਿਲ੍ਹਾ ਵਿਧਾਨ ਸਭਾ ਚੋਣਾਂ 2022 ਦੀ ਬਹੁਤ ਸਾਰੇ ਸਰਪੰਚ ਜਿਹੜੇ ਉਹਦੇ ਨਾਲ ਤਾਲੁਕਾਤ ਰੱਖਦੇ ਸਨ ਸਾਬਕਾ ਸਰਪੰਚ ਰੂਜਾਨਾ ਇੱਥੇ ਰਾਤ ਨੂੰ ਮਨਪ੍ਰੀਤ ਸਿੰਘ ਬਾਦਲ ਆਉਂਦਾ ਸੀਗਾ ਤੇ ਉਹਨੇ ਅਕਾਲੀ ਦਲ ਦੀ ਡਿੰਪੀ ਢਿਲੋਂ ਜੀ ਦੀ ਮਦਦ ਕਰਾਈ ਇਹ ਸਾਰੇ ਗਿੱਦੜਵਾ ਸ਼ਹਿਰ ਨੂੰ ਤੇ ਸਾਰੇ ਇਲਾਕੇ ਦੇ ਨਿਵਾਸੀ ਨੂੰ ਇਹ ਕੋਈ ਨਵਾਂ ਤਾਂ ਹੈ ਨਹੀਂ ਕਿ ਰਲੇ ਨੇ ਪਰ ਹੁਣ ਉਹ ਪਾਰਟੀ ਛੱਡਣ ਦਾ ਜਿਹੜਾ ਫੈਸਲਾ ਹੈ ਆਦਨੀਆਂ ਢਿਲੋਂ ਸਾਹਿਬ ਦਾ ਉਹ ਉਹਨਾਂ ਦੀ ਆਪਦੀ ਮਾਨਸਿਕਤਾ ਹੈ ਕਿ ਉਹਨਾਂ ਨੇ ਕਿਦੋਂ ਪਾਰਟੀ ਛੱਡਣੀ ਉਹਨਾਂ ਨੇ ਰਹਿਣਾ ਹੈ ਜਾਂ ਨਹੀਂ ਰਹਿਣਾ ਪਰ ਮੁਕੰਮਲ ਤੌਰ ਤੇ ਮੈਂ ਸਮਝਦਾ ਕਿ ਜਾਂ ਜਿਹੜੇ ਅਕਾਲੀ ਦਲ ਦੇ ਹਾਲਾਤ ਹੈ ਤਾਂ ਪਹਿਲੇ ਹੀ ਬਹੁਤ ਗੰਭੀਰ ਸੀ ਹੋਰ ਗੰਭੀਰ ਹੋ ਗਏ ਔਰ ਆਮ ਆਦਮੀ ਪਾਰਟੀ ਦੇ ਵੀ ਹੋਰ ਗੰਭੀਰ ਹੋ ਗਿਆ ਕਿ ਜਿੰਨਾ ਲੋਗਾ ਨੇ ਅਲਟੀਮੇਟਲੀ ਇਸ ਪਾਰਟੀ ਨੂੰ ਖੜਾ ਕੀਤਾ ਮੈਨੂੰ ਪਤਾ ਹੈ ਕਿ ਇੱਕ ਵਾਰੀ ਇੱਥੇ ਬੈਲਟ ਬਾਕਸ ਤੇ ਲਿਆਂਦਾ ਗਿਆ ਸੀ ਕਿ ਦਰਬਾਰੀ ਮੀਟਿੰਗ ਤੋਂ ਹੁੰਦਾਂਗੇ ਜਿਹੜਾ ਸਾਡਾ ਵਲੰਟੀਅਰ ਦਾ ਬੈਲਟ ਬਾਕਸ ਤੇ ਜਾਦੇ ਵੋਟਾਂ ਪਈਆਂ ਫਿਰ ਆਮ ਵਿਅਕਤੀ ਦੀ ਗੱਲ ਕਰਦੇ ਸੀ ਕਿ ਅਸੀਂ ਆਮ ਲੋਕਾਂ ਨੂੰ ਅੱਗੇ ਲਿਆ ਅੱਜ ਆਮ ਆਦਮੀ ਪਾਰਟੀ ਸਾਰੇ ਖਾਸ ਲੋਕਾਂ ਨੂੰ ਚਾਹੇ ਉਹ ਕਾਲੀ ਦਲ ਦੇ ਲੋਕ ਸੀਗੇ ਚਾਹੇ ਉਹ ਕਾਂਗਰਸ ਦੇ ਲੋਕ ਸੀਗੇ ਉਹਨਾਂ ਨੂੰ ਅੱਗੇ ਲੈ ਕੇ ਆ ਰਹੀ ਹੈ ਕਿਉਂਕਿ ਸਾਰੇ ਵਲੰਟੀਅਰ ਤਾਂ ਪੁੱਗ ਗਏ ਨੇ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਉਹਨਾਂ ਜਿਹੜੇ ਤਿੰਨ ਚਾਰ ਵਿਚਾਰੇ ਤੁਰੇ ਫਿਰਦੇ ਇਹਨਾਂ ਚਾਰਾਂ ਨੇ ਹੋਰ ਵੱਡੇ ਵੱਡੇ ਫੋਟੋਆਂ ਲਾਈਏ ਪੋਸਟਰਸ ਲਾਏ ਹੈ ਪਤਾ ਨਹੀਂ ਉਹਨਾਂ ਦਾ ਕੀ ਬਣੂਗਾ ਕੀ ਹੋਊਗਾ ਉਹਨਾਂ ਦੇ ਨਾਲ ਸੋ ਫੈਸਲਾ ਮੈਨੂੰ ਕੋਈ ਇਤਰਾਜ਼ ਨਹੀਂ ਕੌਣ ਕਿੱਧਰ ਜਾਂਦਾ ਕੌਣ ਨਹੀਂ ਜਾਂਦਾ ਲੇਕਿਨ ਜਦੋਂ ਤੁਸੀਂ ਪਾਰਟੀਆਂ ਆ ਐਥਿਕਸ ਛੱਡ ਦਿੰਦੀਆਂ ਆਪ ਜੀ ਇਹ ਸਿਧਾਂਤ ਛੱਡ ਦਿੰਦੀ ਐ ਉਦੋਂ ਪਾਰਟੀਆਂ ਡੁੱਬ ਜਾਇਆ ਕਰਦੀਆਂ ਹਾਂ ਸ਼ਾਰਟ ਟਰਮ ਪਾਰਟੀਆਂ ਜਾਂ ਬੰਦੇ ਸਿਧਾਂਤ ਛੱਡਦੇ ਐ ਸ਼ਾਰਟ ਟਰਮ ਫੇਲ ਹੋ ਜਾਂਦੀ ਐ ਕਿ ਸਾਲ ਅੱਸੇ ਕੋਈ ਫਾਇਦਾ ਹੋ ਜੂਗਾ ਡੇਢ ਸਾਲ ਅੱਸੇ ਫਾਇਦਾ ਹੋ ਜੂਗਾ ਲੇਕਿਨ ਲੰਮੇ ਚਰਾਸੇ ਜਿਹੜੇ ਲੋਕ ਪਾਰਟੀਆਂ ਬਦਲ ਜਾਂਦੇ ਐ ਪਾਰਟੀਆਂ ਛੱਡ ਜਾਂਦੇ ਐ ਦੂਜੀਆਂ ਪਾਰਟੀਆਂ ਚ ਆ ਕੇ ਆਪ ਦੀਆਂ ਪਾਰਟੀਆਂ ਲੈਦੇ ਉੱਤੇ ਥੋਪੇ ਜਾਂਦੇ ਐ ਤੁਸੀਂ ਦੇਖੋ ਮੰਤਰੀਤਵਾਦ ਨੂੰ ਇਸ ਪਾਰਟੀ ਚ ਲਈ ਆ ਕੇ ਫਾਈਨਾਂਸ ਮਿਨਿਸਟਰ ਬਨਾਤਾ ਸੀ ਵਿਨਾਸ ਮਿਨਿਸਟਰ ਸਾਰੇ ਕਾਂਗਰਸੀ ਵਿਚਾਰੇ ਇਗਨੋਰ ਹੋਏ ਤੇ ਉਸ ਵਿਅਕਤੀ ਦਾ ਕੀ ਹਾਲ ਹੋਇਆ ਸੋ ਆਪ ਦੇ ਜਿਹੜੇ ਵਫਾਦਾਰ ਸਿਪਾਹੀਆਂ ਚਾਹੇ ਉਹ ਕੋਈ ਪਾਰਟੀ ਆ ਆਪਣੀ ਪਾਰਟੀ ਹੈ ਚਾਹੇ ਉਹ ਕਾਦੀ ਦਲ ਹੈ ਚਾਹੇ ਕਾਂਗਰਸ ਹੈ ਉਹਨਾਂ ਨੂੰ ਨਦੀ ਅਦੇਖੀ ਨਹੀਂ ਕਰਨੀ ਚਾਹੀਦੀ ਔਰ ਜਦੋਂ ਤੁਸੀਂ ਅਦੇਖੀ ਕਰਦੇ ਹੋ ਬੀਜੇਪੀ ਨੂੰ 26 ਸਾਲਾਂ ਚ ਪਹਿਲੀ ਵਾਰੀ ਹੋਇਆ ਕਿ ਇੱਕ ਸੀਟ ਵੀ ਨਹੀਂ ਆਈ ਇਹ ਕਿਉਂ ਹੋਇਆ ਕਿਉਂ ਬੀਜੇਪੀ ਨੂੰ ਸਾਰੇ ਨੂੰ ਪਾਸੇ ਨਾਰੀ ਕਰਤਾ ਤੇ ਜਾਖੜ ਸਾਹਿਬ ਨੂੰ ਪੂਰਾ ਪ੍ਰਧਾਨ ਜਿਨ੍ਹਾਂ ਲੋਕਾਂ ਨੇ ਬੀਜੇਪੀ ਨੂੰ ਮਾੜੇ ਸਮੇਂ ਚ ਖੜਾ ਕੀਤਾ ਸੀ ਉਹ ਸਾਰੇ ਨੁਕਰੇ ਲਾ ਕੇ ਤੇ ਉਹ ਨੁਕਰੇ ਲਾ ਕੇ 26 ਸਾਲਾਂ ਬਾਅਦ ਇੱਕ ਸੀਟ ਨੂੰ ਹੁਣ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਰਕਰ ਸਾਥੀ ਬੰਦੇ ਬੰਦੇ ਜਿਹੜੇ ਕੋਈ ਕਾਂਗਰਸ ਸੀ ਜੋ ਦੇ ਖਾਲੀਆਂ ਸੀ ਉਹ ਸਾਨੂੰ ਛੱਡ ਗਈ ਆਮ ਆਦਮੀ ਪਾਰਟੀ ਨੇ ਪਹਿਲਾਂ ਤਾਂ ਦੋ ਹੀ ਪਾਰਟੀਆਂ ਸੀ ਮੂੰਹ ਨਾਲਾ ਮੁਖੀ ਇੱਕ ਕਾਲੀ ਦਲ ਦਾ ਵਿਅਕਤੀ ਬਣਾ ਦੇਉਗੀ ਸੋ ਜਦੋਂ ਇਹੋ ਜਿਹੇ ਫੈਸਲੇ ਹੁੰਦੇ ਐ ਉਦੋਂ ਫਿਰ ਪਾਰਟੀਆਂ ਮਰ ਜਾਂਦੀਆਂ ਆਮ ਆਦਮੀ ਪਾਰਟੀ ਦਾ ਗਰਾਫ ਥੱਲੇ ਕਿਉਂ ਆਇਆ ਤਿੰਨ ਸੀਟਾਂ ਜਿੱਤੀਆਂ 13 ਸੀਟਾਂ ਬਾਈ ਇਲੈਕਸ਼ਨ ਮਾੜਾ ਮोटा ਉੱጫ ਥੱਲੇ ਸਰ ਜਿਹੜਾ ਜਮੀਨੀ ਤੋਂ ਉਹਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ ਕਿਸ ਨਾਲ ਮੁਕਾਬਲਾ ਦੇਖਦੇ ਪਏ ਹੋ ਜੀ ਤੁਹਾਡੀ ਯਾਰ ਮੈਂ ਹੁਣ ਫੇਰ ਮਾਨ ਸਾਹਿਬਾਂ ਨੂੰ ਗੱਲ ਥੋੜੀ ਕਰਨੀ ਚਾਹੁੰਦਾ ਮਾਨ ਸਾਹਿਬ ਤਾਂ 13 0 ਕਹਿ ਦਿੰਦੇ ਸੀ ਮੇਰੇ ਅਨੁਸਾਰ ਜਦੋਂ ਮੁਕਾਬਲਾ ਪੱਕੂਆ ਉਦੋਂ ਪਤਾ ਹੁਣ ਕੱਲ ਪਹਿਲਾਂ ਸੁਬੀਰ ਜੀ ਕਿਹੜੇ ਕੱਢ ਰਹੇ ਸੀ ਡੀਪੀ ਢੰਗ ਕੱਢ ਰਹੇ ਸੀ ਪਿੰਨਾ ਚ ਤੇ ਕੰਦ ਲਈ ਬਸ ਆ ਬੁੱਧਾ ਵਿੱਚ ਇਹ ਤਾਂ ਦਿਨ ਦਿਨ ਦੀ ਸਥਿਤੀ ਹੁੰਦੀ ਹੈ ਪਰ ਮੈਨੂੰ ਲੱਗਦਾ ਕਿ ਕਾਂਗਰਸ ਦੀ ਸਥਿਤੀ ਵਰ ਕਿਦਰਵਾ ਦੇ ਲੋਕ ਬੜੇ ਜਾਗਰੂਕ ਹੋ ਗਏ ਉਹ ਇੱਕ ਫੈਸਲਾ ਕੋਈ ਫਤਵਾ ਦੇਣਗੇ ਪਰ ਇਹੋ ਜਿਹੇ ਲੋਕਾਂ ਦੇ ਔਰ ਸਰਕਾਰਾਂ ਦਾ ਮੂੰਹ ਮੋੜ ਜਵਾਬ ਦੇ ਜੋ ਮਰਜੀ ਇਹ ਚਾਹੇ ਕਰ ਲੈ ਉਹਨੇ ਤਾਂ ਬੜਾ ਗਿਆਨ ਮਾਨਸਬ ਪਾਡੂ ਚਤੀਆਂ ਕਰਾਈ ਜਾਂਦੇ ਕੱਲ ਕਿਸੇ ਦਾ ਚੁਪਲਾ ਜਾ ਆਇਆ ਸੀ ਕਹਿੰਦੇ ਜੇ ਜਨਵਰੀ ਚ ਟਾ ਆ ਜਾਂਦੀਆਂ ਤਾਂ ਜਨਵਰੀ ਚਤੀਆਂ ਕਰਾ ਦਿੰਦੇ ਤੇ ਜੇ ਮਾਰਚ ਚ ਆ ਜਾਂਦੀਆਂ ਮੇਰੇ ਕਹਿਣ ਦਾ ਮਤਲਬ ਇਹ ਐ ਕਿ ਕੋਈ ਇਹਨਾਂ ਡਰਾਮਿਆਂ ਦਾ ਫਾਇਦਾ ਨਹੀਂ ਸੁਮੇਰ ਬਾਦਲ 1999 ਵਿੱਚ ਆਇਆ ਸੀ ਅੱਗੇ ਦਰਵਾਜ਼ਾ ਤੇ 1999 ਜਦੋਂ ਜਮੀਦਵਰਾਰਨ ਚੋਣਾਂ ਲੜਿਆ ਉਸ ਤੋਂ ਬਾਅਦ ਹੁਣ ਆਈ ਦੀ ਸੁਮੇਰ ਬਾਦਲ ਸੋ ਕੰਮ ਫਰਪੇ ਹੋ ਜਾਣਾ ਹੈ ਕਾਂਗਰਸ ਪਾਰਟੀ ਚੋਣ ਬਾਬੇ ਦੀ ਕਿਰਪਾ ਨਾਲ ਜਿੱਤ ਸਕਦੀ ਹੈ ਸਾਨੂੰ ਸਾਰੇ ਬੰਦੇ ਨੂੰ ਇਕੱਠੇ ਲੈ ਕੇ ਚੱਲਣ ਦੀ ਤੰਗੜਾ ਨੇ ਨੋਨ ਬਿਆਨ ਦਿੱਤਾ ਜੀ ਕਿਸਾਨਾਂ ਨੇ ਧਰਨੇ ਗਏ ਸੀ ਉੱਥੇ ਰੇਪ ਹੋਏ ਆ ਤੇ ਲਾਸ਼ਾਂ ਵੀ ਮਿਲੀਆਂ ਦੇਖੋ ਜੀ ਮੈਨੂੰ ਬੜੀ ਇਸ ਗੱਲ ਦੀ ਅਫਸੋਸ ਹੈ ਕਿ ਇੱਕ ਔਰਤ ਬੜੀਆਂ ਵੱਡਾ ਵੱਧੋਤਾ ਗੱਲਾਂ ਕਰਦੀ ਹੈ ਔਰ ਇਸ ਤਰ੍ਹਾਂ ਦੀ ਬਦਹੁੱਬੀ ਗੱਲਾਂ ਕਰਨੀਆਂ ਮੈਨੂੰ ਲੱਗਦਾ ਹੈ ਕਿ ਇਹ ਪਾਗਲ ਇਨਸਾਨ ਦੀ ਵਿਸ਼ਾ ਹੈ। ਔਰ ਜਾਣ ਬੁਝ ਕੇ ਇਹੋ ਜਿਹੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਮੈਂ ਮੀਡੀਆ ਚਰਮਾ ਹਾਈਲਾਈਟ ਰਮਾ ਚਾਹੇ ਮੇਰੀ ਕੋਈ ਬਨਾਮੀ ਹੀ ਕਰੀ ਜਾਂਦਾ। ਸੋ ਮੈਨੂੰ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਇਹ ਜਿਹੜੀ ਬੀਬੀ ਹੈ ਕੰਗਣਾ ਰਣੋਤੇ ਪਰੇਸ਼ਾਨ ਹੈ। ਔਰ ਇਹਨੇ ਜ਼ਰੂਰ ਕੋਈ ਨਾ ਕੋਈ ਦਿੱਕਤ ਹੋਣੀ ਹੈ। ਇਹਦਾ ਇਲਾਜ ਹੋਣਾ ਚਾਹੀਦਾ ਔਰ ਖਾਸ ਕਰਕੇ ਜਿਹੜਾ ਕੰਗਣਾ ਰਣੋਥ ਦਾ ਬਿਆਨ ਹੈ ਉਹ ਕੰਗਣਾ ਰਣੋਥ ਦਾ ਬਿਆਨ ਨਹੀਂ ਉਹ ਦੇਸ਼ ਦੇ ਬੀਜੇਪੀ ਦੇ ਲੀਡਰਾਂ ਦੇ ਬਿਆਨ ਹੈ ਇਹ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਉਹ ਖਾਸ ਹੈ ਦੇਸ਼ ਦੇ ਗ੍ਰਹਿ ਮੰਤਰੀ ਜੀ ਦੀ ਉਹ ਖਾਸ ਹੈ ਕਿ ਟਿਕਟ ਦਿੱਤਾ ਚੋਣ ਲੜਾਇਆ ਉਹਨਾਂ ਲੋਕਾਂ ਨੇ ਸੋ ਮੈਂ ਸਮਝਦਾ ਕਿ ਇਹ ਬੀਜੇਪੀ ਵਾਲਿਆਂ ਨੂੰ ਇਸ ਗੱਲ ਤੇ ਗੌਰ ਫਰਮੋਣੀ ਚਾਹੀਦੀ ਹੈ ਕਿ ਤੁਹਾਡੀ ਇੱਕ ਚੁਣੀ ਹੋਈ ਸੰਸਦ ਰੋਜ਼ਾਨਾ ਬੇਹਉਦੇ ਬਿਆਨ ਦਿੱਤੀ ਜਾਏ ਉਹ ਪੂਰੀ ਜਬਾਨ ਤੇ ਥੋੜਾ ਕੰਟਰੋਲ ਰੱਖੇ ਤੇ ਕਹਿੰਦੇ ਕਿਸਾਨ ਜਿਹੜੇ ਰਾਜਾ ਵੜਿੰਗ ਨੇ راہੁਲ ਗਾਂਧੀ ਨਾਲ ਮਲਾਏ ਜਿਹੜੇ ਪੰਜਾਬ ਦੇ ਕਿਸਾਨ ਆ ਜਿਹੜੇ ਧਰਨੇ ਲਗਾ ਰਹੇ ਮੈਂ ਤਾਂ ਕਹਿੰਦਾ ਯਾਰ ਕਿਸਾਨ ਕੋਈ ਵਿਅਕਤੀ ਮਿਲਣਾ ਚਾਹੁੰਦਾ راہੁਲ ਗਾਂਧੀ ਨੂੰ راہੁਲ ਗਾਂਧੀ ਬੀਂਗੇ ਆਪੋਜੀਸ਼ਨ ਲੀਡਰ ਸਾਰੇ ਕਿਸਾਨ ਮਿਲਦੇ ਲੋਕ ਮਿਲਦੇ ਔਰ ਉਹਨਾਂ ਦੇ ਇਸ਼ੂਸ ਦੀ ਗੱਲ ਕੀਤੀ ਔਰ راہੁਲ ਗਾਂਧੀ ਨੇ ਕਿਹਾ ਕਿ ਮੈਂ ਇਸੇ ਲੋਕ ਸਭਾ ਦੇ ਵਿੱਚ MSPD ਗਾਰੰਟੀ ਲੈ ਕੇ ਧਿਆਨ ਰੱਖਿਆ ਕਿਸਾਨ